ਆਟੇ ਦਾ ਤੇ ਗੁਰੂ ਚੇਲੇ ਵਾਲੀ ਪਰੰਪਰਾ ਜਿਹੜੀ ਸੀ ਉਹ ਪੂਰੀ ਹੋ ਗਈ। ਹੁਣ ਪਹਿਲਾਂ ਇਹ ਪੰਜ ਪਿਆਰੇ ਸੇਵਕ ਸੀਗੇ, ਚੇਲੇ ਸੀਗੇ, ਅੱਜ ਇਹ ਪੰਜ ਪਿਆਰੇ ਗੁਰੂ ਹੋ ਗਏ। ਅੱਜ ਪੰਜ ਪਿਆਰੇ ਗੁਰੂ ਹੋ ਗਏ। ਆ ਦੇਖੋ, ਸਭ ਤੋਂ ਪਹਿਲਾਂ ਕੋਈ ਪ੍ਰਸ਼ਾਦ ਵੰਡੀ ਨਾ ਆਪਾਂ ਤੇ ਆਪਣੇ ਜਿਹਨੂੰ ਅਸੀਂ ਮੰਨਦੇ ਹਾਂ ਉਹਦੇ ਚਰਨਾਂ 'ਚ ਰੱਖਦੇ ਨਾ, ਉਹਨੂੰ ਅਰਪਣ ਕਰਦੇ ਵੀ ਆਹ ਤੁਸੀਂ ਲਓ ਜੀ ਆਪਣਾ ਹਿੱਸਾ ਪਹਿਲਾਂ, ਤੁਸੀਂ ਮੁਖੀ ਜੇ ਸਾਡੇ, ਆਹ ਪ੍ਰਸ਼ਾਦ ਤੁਸੀਂ ਲਓ ਪਹਿਲਾਂ। ਕਿੱਡਾ ਵੱਡਾ ਮਾਨ ਬਖਸ਼ ਕੀਤਾ, ਪੰਜ ਪਿਆਰਿਆਂ ਦੀ ਝੋਲੀ ਵਿੱਚ ਪਾਇਆ। ਰਹਿੰਦੀ ਦੁਨੀਆ ਤੱਕ, ਥੋੜੇ ਸਮੇਂ ਦੀ ਗੱਲ ਨਹੀਂ ਕਰ ਰਿਹਾ ਮੈਂ, ਰਹਿੰਦੀ ਦੁਨੀਆ ਤੱਕ ਜਦੋਂ ਪ੍ਰਸ਼ਾਦ ਕਿਤੇ ਵੰਡਿਆ ਜਾਊਗਾ, ਸਿੱਖ ਧਰਮ ਦੇ ਅੰਦਰ ਦੀ ਗੱਲ ਕਰਦਾ ਮੈਂ, ਸਾਰੇ ਥਾਂ ਦੀ ਨਹੀਂ। ਧਰਮ ਪੈਰੋਂ ਕੋਈ ਮਾੜਾ ਨਹੀਂ ਹੁੰਦਾ, ਧਰਮ ਵਿੱਚ ਬੰਦਾ ਮਾੜਾ ਹੋ ਸਕਦਾ, ਧਰਮ ਨੂੰ ਬੰਦਾ ਬਦਨਾਮ ਕਰ ਸਕਦਾ, ਧਰਮ ਕੋਈ ਮਾੜਾ ਨਹੀਂ ਹੁੰਦਾ। ਰਹੇ ਆਪਣੇ ਧਰਮ ਵਿੱਚ, ਉਹ ਧਰਮੀ ਬਣ ਕੇ ਰਵੇ, ਉਸ ਤਰ੍ਹਾਂ ਹਿੰਦੂ ਆ ਹਿੰਦੂ ਬਣ ਕੇ ਰਵੇ, ਉਹਦੇ ਅਸੂਲ ਸਿੱਖੇ, ਮੇਰੇ ਕੀ ਫਰਜ਼ ਆ, ਮੈਂ ਹਿੰਦੂ ਹੋਣਾ ਚਾਹੁੰਦਾ ਹਾਂ ਤੇ ਮੇਰੇ ਫਰਜ਼ ਕੀ ਆ, ਉਹਨਾਂ ਫਰਜ਼ਾਂ ਨੂੰ ਪਹਿਚਾਣਨਾ ਹੀ ਮਰਿਆਦਾ ਹੈ, ਫਿਰ ਉਹੀ ਦਾ ਨਾਂ ਹੀ ਧਰਮ ਹੈ। ਮੁਸਲਮਾਨ ਆ, ਆਪਣੇ ਧਰਮ ਵਿੱਚ ਪੱਕਾ ਰਹੇ, ਕਿਸੇ ਨੂੰ ਕੋਈ ਦਿੱਕਤ ਆ? ਕੋਈ ਦਿੱਕਤ ਨਹੀਂ ਕਿਸੇ ਨੂੰ, ਪਰ ਰਵੇ ਪੱਕਾ ਬਣ ਕੇ। ਪੱਕਾ ਕੀ ਦਾ, ਪੱਕੇ ਤੋਂ ਭਾਵ ਕੀ ਹੁੰਦਾ ਹੈ? ਜੇ ਅਸੀਂ ਉਹਦੇ ਅਸੂਲ ਹੀ ਨਹੀਂ ਮੰਨੇ, ਮਰਿਆਦਾ ਹੀ ਨਹੀਂ ਮੰਨੀ, ਤੇ ਕੋਈ ਧਰਮ ਨਹੀਂ, ਕੋਈ ਪੱਕਾ ਨਹੀਂ, ਕੋਈ ਕੱਚਾ ਨਹੀਂ। ਹੁਣ ਮੁਸਲਮਾਨ ਜਿਹੜਾ ਵੀਰ ਆ, ਉਹ ਕਦੇ ਕਬਰ ਤੋਂ ਮੱਥਾ ਨਹੀਂ ਟੇਕਦਾ, ਕਬਰ ਤੋਂ ਮੱਥਾ ਨਹੀਂ ਟੇਕਦਾ ਉਹ ਕਦੇ। ਅਸੀਂ ਉਹਨਾਂ ਦੀਆਂ ਕਬਰਾਂ ਨੂੰ ਮੱਥਾ ਟੇਕਦੇ ਹਾਂ, ਉਲਟੇ ਨਾ ਫਿਰ ਫਿਰ ਧਰਮ। ਮੁਹੰਮਦ ਸਾਹਿਬ ਨੇ ਕਿਹਾ ਕੱਲੇ ਖੁਦਾ ਤੋਂ ਬਗੈਰ ਕਿਸੇ ਨੂੰ ਨਹੀਂ ਮੰਨਣਾ। ਧੰਨ ਗੁਰੂ ਨਾਨਕ ਸਾਹਿਬ ਨੇ ਵੀ ਇਹ ਗੱਲ ਕਹੀ, ਜਿਹਨੂੰ ਇੱਕ ਓੰਕਾਰ ਕਹਿੰਦੇ ਆ ਨਾ, ਬਸ ਉਹਨੂੰ ਹੀ ਮੰਨਣਾ, ਹੋਰ ਕਿਸੇ ਨੂੰ ਨਹੀਂ ਮੰਨਣਾ।
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ, ਇੱਕੇ ਜੋਤ ਨੂੰ ਮੰਨਣਾ ਹੈ, ਹੋਰ ਕਿਸੇ ਨੂੰ ਨਹੀਂ ਮੰਨਣਾ। ਅੱਜ ਸਾਡਾ ਹਾਲ ਸਭ ਨੂੰ ਪਤਾ ਹੀ ਆ, ਹਿੰਦੂ ਵੀਰ ਜਿਹੜਾ ਉਹ ਕਬਰਾਂ ਤੇ ਮੱਥਾ ਟੇਕੀ ਜਾ ਰਿਹਾ ਹੈ, ਮੰਦਰਾਂ 'ਚ ਵੀ ਮੱਥਾ ਟੇਕੀ ਜਾ ਰਿਹਾ ਹੈ। ਸਿੱਖ ਜਿਹੜਾ ਉਹ ਕਬਰਾਂ ਤੇ ਮੱਥਾ ਟੇਕੀ ਜਾ ਰਿਹਾ ਹੈ, ਗੁਰਦੁਆਰੇ ਮੱਥਾ ਟੇਕੀ ਜਾ ਰਿਹਾ ਹੈ। ਦਰਅਸਲ ਮੱਥਾ ਸਾਡਾ ਜਿਹੜਾ ਨਾ ਸਿਰ ਜਿਹੜਾ ਵਿਕਾਊ ਹੋ ਗਿਆ, ਇਹ ਵਿਕਾਊ ਆ, ਸੌਦੇਬਾਜ਼ ਹੈ। ਸੌਦਾ ਮਿਲਣਾ ਚਾਹੀਦਾ ਕਿਤੋਂ ਮਿਲ ਜੇ, ਔਰ ਫ੍ਰੀ ਮਿਲ ਜਾਵੇ, ਸੌਦਾ ਮਿਲ ਜਾਵੇ ਕਿਤੋਂ ਮਿਲ ਜਾਵੇ, ਫ੍ਰੀ ਮਿਲ ਜਾਵੇ, ਆਪਣੇ ਧਰਮ ਨੂੰ ਉਦੋਂ ਹੀ ਨਮਸਕਾਰ ਕਰ ਲੂਗਾ ਵੀ ਤੂੰ ਆਪਣੇ ਘਰ ਤੇ ਮੈਂ ਆਪਣੇ ਘਰ। ਹਦਾਇਤ ਹਦਾਇਤਾਂ ਬਖਸ਼ੀਆਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਉਹ ਕਹਿੰਦੇ ਭੁੱਲ ਕੇ ਵੀ ਭੁੱਲ ਕੇ ਵੀ ਮੇਰੇ ਸਿੱਖ ਨੇ ਕਦੇ ਕਬਰ ਤੇ ਮੱਥਾ ਟੇਕਣਾ। ਜਿਹੜਾ ਕਬਰ ਤੇ ਮੱਥਾ ਟੇਕੂ ਉਹ ਮੇਰਾ ਸਿੱਖ ਹੀ ਨਹੀਂ। ਜਿਹੜਾ ਕਬਰ ਤੇ ਮੱਥਾ ਟੇਕੂ ਨਾ ਮੇਰਾ ਸਿੱਖ ਹੀ ਨਹੀਂ। ਲਿਖ ਕੇ ਦਿੱਤਾ ਵਾ ਕਹਿੰਦਾ ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਉਹ ਜੇ ਕਰੇ ਕਰੇ ਵਿਪਰਨ ਕੀ ਰੀਤ, ਮੈਂ ਨਾ ਕਰੂੰ ਉਸ ਪਰ ਪ੍ਰਤੀਤ। ਉਹ ਕਹਿੰਦੇ ਜੇ ਵਿਪਰਨ ਦੀ ਰੀਤ ਕਰੇ, ਜਿੱਥੇ ਮਰਜ਼ੀ ਸਿਰ ਸੁੱਟੀ ਫਿਰੇ ਫਿਰਦਾ ਹੋਵੇ, ਮੈਨੂੰ ਇੱਥੇ ਇਤਬਾਰ ਨਹੀਂ, ਇੱਥੇ ਇਤਬਾਰ ਨਹੀਂ ਮੈਨੂੰ ਲਾਉਣਾ। ਤੇ ਜਿਹਨੂੰ ਪ੍ਰਤੀਤ ਨਹੀਂ ਆਪਣੇ ਗੁਰੂ ਤੇ, ਸੱਚ ਜਾਣਿਓ ਉਹ ਗੁਰੂ ਸਿੱਖ ਕਹਾਉਣ ਦੇ ਹੱਕਦਾਰ ਵੀ ਨਹੀਂ। ਗੱਲਾਂ ਵੈਸੇ ਰੁੱਖੀਆਂ ਏ, ਵਿਚਾਰ ਰੁੱਖੀ ਜੀ ਹੈ, ਹੈ ਸੱਚ। ਕਬਰ ਤੇ ਮੱਥਾ ਟੇਕਣ ਵਾਲਾ ਕਹੀ ਜਾਵੇ ਮੈਂ ਸਿੱਖ ਆਂ, ਗੁਰੂ ਮੇਰਾ ਬਹੁਤ ਕੰਮ ਲਿਆ, ਪਰ ਜੋ ਕਬਰਾਂ ਤੇ ਮੱਥਾ ਟੇਕਦਾ ਤੇ ਉਹ ਸਿੱਖ ਨਹੀਂ, ਉਹ ਗੁਰੂ ਗੋਬਿੰਦ ਸਿੰਘ ਦਾ ਸਿੱਖ। ਉਹਨਾਂ ਨੇ ਕਿਹਾ ਇਹ ਭੁੱਲ ਕੇ ਵੀ ਨਹੀਂ, ਕਹਿੰਦੇ ਭੁੱਲ ਕੇ ਵੀ ਨਹੀਂ ਮੱਥਾ ਟੇਕਣਾ। ਅਸੀਂ ਭੁੱਲ ਕੇ, ਅਸੀਂ ਤੇ ਜਾਣ ਕੇ ਆਪ ਮੰਗਦੇ ਹਾਂ ਵੀ ਤੂੰ ਸਾਨੂੰ ਸੇਵਾ ਹੀ ਦੇ ਦੇ ਦੀ। ਪਤਾ ਨਹੀਂ ਕਿੰਨੇ ਕੁ ਸਿੱਖ ਅਸੀਂ ਦੇਖੇ ਹੋਣਗੇ ਉਹ ਜਗ੍ਹਾ ਦੇ ਮਾਲਕ ਹੀ ਉਹ ਬਣੇ ਬਣ, ਬਣ ਜਾਂਦੇ ਆ। ਫਿਰ ਜਗ੍ਹਾ ਮਾਲਕ ਬਣ ਗਈ, ਗੁਰੂ ਗੋਬਿੰਦ ਸਿੰਘ ਮਾਲਕ ਬਣਿਆ, ਬਣਿਆ ਤੇ ਮਾਲਕ ਸੀਗਾ, ਪਰ ਉਹਨੇ ਉਪਦੇਸ਼ ਵੀ ਦਿੱਤਾ ਸੀ, ਉਹ ਉਪਦੇਸ਼ ਮੰਨਿਆ ਨਹੀਂ। ਨਾ ਮੰਨਣ ਕਰਕੇ ਗੁਰੂ ਸਿੱਖ ਦਾ ਜਿਹੜਾ ਸੰਬੰਧ ਸੀ ਨਾ ਟੁੱਟ ਗਿਆ ਫਿਰ। ਤੇ ਗੁਰੂ ਗੋਬਿੰਦ ਸਿੰਘ ਮੈਂ ਇਹਨਾਂ ਤੇ ਪ੍ਰਤੀਤ ਨਹੀਂ ਕਰਦਾ, ਇਹਨਾਂ ਤੇ ਪ੍ਰਤੀਤ ਨਹੀਂ ਕਰਦਾ। ਤੇ ਪੰਜ ਪਿਆਰਿਆਂ ਨੂੰ ਕਿਉਂ ਵਡਿਆਇਆ? ਉਹਨਾਂ ਨੂੰ ਇਹੋ ਉਪਦੇਸ਼ ਦਿੱਤਾ ਵੀ ਜੇ ਤੁਸੀਂ ਭੁੱਲ ਕੇ ਵੀ ਕਿਤੇ ਮੱਥਾ ਟੇਕ ਲਿਆ ਤੇ ਤੁਹਾਡੇ ਮੇਰੇ ਤੇ ਪ੍ਰਤੀਤ ਨਹੀਂ, ਜੇ ਤੁਸੀਂ ਮੇਰੀ ਰਹਿਣੀ ਵਿੱਚ ਰਹੋਗੇ ਤੇ ਤੁਸੀਂ ਮੇਰੇ ਗੁਰੂ, ਮੈਂ ਤੁਸੀਂ ਮੈਂ ਤੁਹਾਡਾ ਚੇਲਾ ਤੇ ਤੁਸੀਂ ਮੇਰੇ ਸਾਹਿਬ। ਹੁਣ ਪਾਤਸ਼ਾਹ ਕਿੰਨਾ ਥੱਲੇ ਲੈ ਗਏ ਆਪਣੇ ਆਪ ਨੂੰ ਸੇਵਕ ਬਣਨ ਵਾਸਤੇ। ਕਹਿੰਦੇ ਤੁਸੀਂ ਗੁਰੂ ਤੇ ਮੈਂ ਸੇਵਕ, ਪਰ ਸੇਵਕ ਤਾਂ ਆ ਮੈਂ, ਇਹ ਤੇ ਸ਼ਰਤ ਰੱਖੀ ਪਾਤਸ਼ਾਹ ਨੇ, ਜੇ ਤੁਸੀਂ ਮਰਿਆਦਾ ਵਿੱਚ ਰਹੋਗੇ ਤਾਂ, ਜੇ ਮਰਿਆਦਾ ਵਿੱਚ ਨਾ ਰਹੇ ਤੇ ਫਿਰ ਤੁਸੀਂ ਮੇਰੇ ਸਿੱਖ ਨਹੀਂ, ਮੈਂ ਤੁਹਾਡਾ ਗੁਰੂ ਨਹੀਂ। ਮਰਿਆਦਾ ਇੱਕ ਇਹੋ ਜਿਹੀ ਚੀਜ਼ ਆ ਪਿਆਰੋ, ਹਵਾ ਨਾ ਆਪਾਂ ਸਭ ਜਾਣਦੇ ਹਾਂ ਹਵਾ ਨੂੰ, ਪੌਣ ਨੂੰ। ਇਸ ਪੌਣ ਹਵਾ ਤੋਂ ਬਗੈਰ ਅਸੀਂ ਜੀਂਦੇ ਨਹੀਂ ਰਹਿ ਸਕਦੇ। ਇਹ ਸਾਡੇ ਪ੍ਰਾਣਾਂ ਨੂੰ ਚੱਲਦੇ ਹੀ ਇਹਦਾ ਕਰਕੇ ਆ। ਇਨ ਇਸ ਸਵਾਸਾਂ ਪੌਣ ਕਰਕੇ, ਸਵਾਸਾਂ ਕਰਕੇ ਅਸੀਂ ਚੱਲ ਰਹੇ ਹਾਂ, ਨਹੀਂ ਤੇ ਮੁਰਦਾ ਹੈ। ਏਡੀ ਏਡਾ ਵੱਡਾ ਇਹਦੇ ਵਿੱਚ ਗੁਣ ਹਵਾ ਦੇ ਵਿੱਚ, ਸਵਾਸਾਂ ਵਿੱਚ, ਪੌਣ ਵਿੱਚ, ਤੇ ਜੇ ਆਪਣੀ ਮਰਿਆਦਾ ਬਦਲ ਦੇਵੇ ਤਾਂ ਕਿਤੋਂ ਦੀ ਚੀਜ਼ ਚੁੱਕ ਕੇ ਕਿਤੇ ਤਾਂ ਪਹੁੰਚਾ ਦੂ, ਕਿਤੋਂ ਦੀ ਚੀਜ਼ ਚੁੱਕ ਚੁੱਕ ਕੇ ਕਿਤੇ ਪਹੁੰਚਾ ਦੂ। ਘਰਾਂ ਦੇ ਘਰਾਂ ਚੁੱਕ ਕੇ ਇਹੋ ਜਿਹੇ ਤੂਫਾਨ, ਜਦੋਂ ਮਰਿਆਦਾ ਹਵਾ ਦੀ ਟੁੱਟ ਜਾਂਦੀ ਹੈ ਨਾ, ਵਿਗੜ ਜਾਂਦੀ ਚਾਲ, ਮਰਿਆਦਾ ਟੁੱਟ ਜਾਂਦੀ ਹੈ, ਤੇ ਘਰਾਂ ਦੇ ਘਰ ਚੁੱਕ ਕੇ ਦੂਜੇ ਥਾਂ ਸੁੱਟ ਦਿੰਦੇ। ਐਡੀ ਵੱਡੀ ਤਾਕਤ ਦੇ ਵਿੱਚ ਜੇ ਮਰਿਆਦਾ ਦੇ ਵਿੱਚ ਰਹੇ ਫਿਰ ਤਾਂ ਤਾਕਤ ਹੋ ਗਈ, ਫਿਰ ਵੀ ਤਾਕਤ ਹੈ ਨਾ। ਜੇ ਮਰਿਆਦਾ ਛੱਡ ਕੇ ਇੰਨੀ ਤਾਕਤ ਹੋ ਜਾਂਦੀ ਹੈ ਉਹਦੇ ਵਿੱਚ, ਤੇ ਜਦੋਂ ਮਰਿਆਦਾ ਰਹਿੰਦੀ ਉਦੋਂ ਵੀ ਤਾਕਤ ਆ, ਲੇਕਿਨ ਉਸ ਤਾਕਤ ਨੂੰ ਅਸੀਂ ਸਮਝ ਨਹੀਂ ਸਕਦੇ। ਪਾਣੀ ਆ, ਪਾਣੀ ਨਾ ਪੀਵਾਂਗੇ ਤੇ ਮਰ ਜਾਵਾਂਗੇ, ਪਾਣੀ ਨਾ ਪੀਵਾਂਗੇ ਤੇ ਮਰ ਜਾਵਾਂਗੇ।
ਇਹੋ ਹੀ ਪਾਣੀ ਜਦੋਂ ਆਪਣੀ ਮਰਜ਼ਾਦਾ ਛੱਡ ਦੇਵੇ ਤੇ ਤੁਹਾਨੂੰ ਪਤਾ ਹੈ, ਸੁਨਾਮੀ ਲਹਿਰਾਂ ਕਈ ਵਾਰ ਆਉਂਦੀਆਂ ਹੈ, ਪਿੰਡਾਂ ਦੇ ਪਿੰਡ ਉਜਾੜ ਦਿੰਦਾ ਪਾਣੀ, ਪਿੰਡਾਂ ਦੇ ਪਿੰਡ ਉਜਾੜ ਦਿੰਦਾ ਪਾਣੀ। ਕਿਉਂ ਉਜਾੜੇ? ਇਹ ਤੇ ਚੰਗੇ ਭਲੇ ਵਸਦੇ ਸੀਗੇ, ਇਸੇ ਪਾਣੀ ਦੇ ਸਿਰ ਤੇ ਵਸਦੇ ਸੀਗੇ। ਅੱਜ ਉਜੜੇ ਕਿਉਂ? ਅੱਜ ਘਰ ਤੋਂ ਖੇਰੂ ਖੇਰੂ ਕਿਉਂ ਕਿਉਂ ਹੋ ਗਏ?